ਮੈਨੂੰ ਕੋਈ ਜਿਹੜਾ ਐਸਐਚਓ ਹੀ ਆਦਾ ਜੀ ਲੈ ਕੇ ਉਹਨਾਂ ਨੂੰ ਜੀ ਮੈਨੂੰ ਉਹਨਾਂ ਤੇ ਕੋਈ ਭਰੋਸਾ ਨਹੀਂ ਆ ਉਹ ਮੇਰੇ ਵੱਲ ਵੇਖ ਕੇ ਅੱਜ ਵੀ ਹੱਸਣਦੇ ਸੀ ਔਰ ਉਹਨਾਂ ਦੀਆਂ ਜਿਹੜਾ ਪਾਸਟਰ ਉਹਦਾ ਪ੍ਰਾਪਤ ਨਹੀਂ ਸੀ ਵੱਡਾ ਉਹਦੀ ਭੈਣ ਨੂੰ ਵੀ ਫੜਾਦਾ ਕਹਿੰਦੇ ਸਾਡਾ ਕੀ ਬਗਾਰ ਲਿਆ ਜੀ ਔਰ ਮੈਨੂੰ ਇਹਨਾਂ ਦੇ ਪੰਜਾਬ ਪੁਲਿਸ ਤੇ ਰਿਮਾਂਡ ਲੈਣ ਤੇ ਵੀ ਕੋਈ ਯਕੀਨੀ ਨਹੀਂ ਆ ਜੀ ਔਰ ਮੈਂ ਚਾਹੁੰਦਾ ਵੀ ਸੀਬੀਆਈ ਇਹ ਜਾਂਚ ਕਰੇ ਜੀ ਰਿਮਾਂਡ ਵੀ ਜਿਹੜਾ ਜਾਂ ਸੀਬੀਆਈ ਨੂੰ ਦਿੱਤਾ ਜਾਵੇ ਜਾਂ ਕਿਸੇ ਹੋਰ ਜ਼ਿਲ੍ਹੇ ਦੀ ਪੁਲਿਸ ਨੂੰ ਦਿੱਤਾ ਜਾਏ ਜੀ ਮੈਨੂੰ ਗੁਰਦਾਸਪੁਰ ਦੀ ਪੁਲਿਸ ਤੇ ਮਾਸਾ ਯਕੀਨੀ ਨਹੀਂ ਆ ਜੀ ਇਨੂੰ ਐਸਐਚਓ ਸਾਹਿਬ ਨੇ ਹੁਣ ਤੂੰ 2 ਘੰਟੇ ਪਹਿਲੇ ਉੱਥੇ ਥਾਣੇ ਵਿੱਚ ਬੁਲਾਇਆਦਾ ਸੀ ਜੀ ਔਰ ਮੇਰੀਆਂ ਲੋਕੇਸ਼ਨਾਂ ਕਢਾਈਆਂ ਜਾਂਦੀਆਂ ਮੈਂ ਥਾਣੇ ਦੇ ਵਿੱਚ ਹੀ ਐਸਐਚਓ ਕਹਿੰਦਾ ਜੇਰੀ ਜਿੰਨੇ ਵਰਤੀ ਪਈਦੀ ਸੀ ਕਹਿੰਦਾ ਮੈਂ ਉਹਨੂੰ ਵੀ ਨਹੀਂ ਫੜਨਾ ਔਰ ਕਲਮੰਤ ਕੋਰ ਨੂੰ ਵੀ ਮੈਂ ਕੁਝ ਨਹੀਂ ਕਰ ਸਕਦਾ ਜੀ ਹਾਂਜੀ ਭਾਵੇਂ ਅੰਦਰ ਗਏ ਤੁਹਾਨੂੰ ਰਾਈ ਕੀਤਾ ਗਿਆ ਮੇਰੇ ਨਾਲ ਜੀ ਪੁਲਿਸ ਨੇ ਕਹਿੰਦੇ ਜੀ ਤੂੰ ਵੀਡੀਓ ਬਣਾਉਂਦਾ ਪਿਆ ਮੇਰੇ ਫੋਨ ਖੋਲਿਆ ਜੀ ਤੇ ਨਾਲੇ ਮੈਨੂੰ ਕਹਿੰਦੇ ਵੀ ਆਪਾਂ ਜੋ ਵੀ ਉੱਥੇ ਜੱਜ ਸਾਹਿਬ ਦੇ ਸਾਹਮਣੇ ਜੋ ਵੀ ਗੱਲਬਾਤ ਹੋਈ ਹੈ ਜੀ ਤੇ ਉਹਦੇ ਵਿੱਚ ਇਹ ਆ ਕਿ ਮੈਨੂੰ ਪੰਜਾਬ ਪੁਲਿਸ ਦੇ ਮਾਸਾ ਵੀ ਭਰੋਸਾ ਨਹੀਂ ਆ ਜਦੋਂ ਮੈਂ ਉੱਥੇ ਗਿਆ ਜੀ ਦੀਨਾ ਨਗਰ ਦੇ ਵਿੱਚ ਐਸ ਐਚਓ ਸਾਹਿਬ ਕੋਲੋਂ ਤੇ ਇਹਨਾਂ ਨੂੰ ਅੱਗੇ ਕੁਰਸੀਆਂ ਦੇ ਭਾਲ ਲਿਆਦਾ ਸੀ ਜਦਕਿ ਇਹਨਾਂ ਨੇ ਕਿਹਾ ਕਿ ਆਪਾਂ ਰਿਮਾਂਡੂ ਤੇ ਲੈ ਦੇ ਆ ਜੀ ਉਹਦੀ ਭੈਣ ਨੂੰ ਤੇ ਉਹਦੇ ਭਰਾ ਪਾਸਟਰ ਪ੍ਰੇਮ ਨੂੰ ਜੀ ਤੇ ਉਹਨਾਂ ਨੂੰ ਕੁਰਸੀਆਂ ਉੱਤੇ ਭਾਲ ਕੇ ਦੇ ਹੱਸਣ ਦੇ ਸੀ ਜੀ ਅੱਗੇ ਜਾ ਕੇ ਮੇਰੇ ਜਾਂਦਿਆਂ ਨੂੰ ਤੁਸੀਂ ਕਾਰਵਾਈ ਸੁਤਿਸ਼ਟੀ ਹੈ ਨਹੀਂ ਜੀ ਮੈਂ ਸੰਤੁਸ਼ਟ ਨਹੀਂ ਆ ਕਾਰਵਾਈ ਤੋਂ ਜੀ ਐਸ ਐਸ ਪੀ ਤੇ ਇਹ ਦਲ ਦੀ ਥਾ ਆਪਣੀ ਪਿੱਠ ਤਪਤਾ ਰਹੇ ਨੇ ਕਿ ਸਹੀ ਪ੍ਰੈਸ਼ਰ ਵਧਾਇਆ ਤੇ ਜਿਹੜੀ ਆਨੇ ਫਰੰਡਰ ਹੋਇਆ ਨਹੀਂ ਜੀ ਐਸ ਐਸ ਪੀ ਸਾਹਿਬ ਨੇ ਠੀਕ ਆ ਆਪਣੀਆਂ ਟੀਮਾਂ ਗਠਨ ਕੀਤੀਆਂ ਜੀ ਪਰ ਮੈਨੂੰ ਇਹਨਾਂ ਤੇ ਕੋਈ ਵੀ ਯਕੀਨ ਭਰੋਸਾ ਨਹੀਂ ਹੈ ਜੀ ਕਿਉਂਕਿ ਜਦੋਂ ਮੈਂ ਆਪਣੀ ਅੱਖੀਂ ਦੇਖਿਆ ਜੀ ਉਹਨਾਂ ਨੇ ਕੁਰਸੀਆਂ ਤੇ ਕਹਿੰਦੇ ਇੱਕ ਪਾਰ ਰਿਮਾਂਡ ਦਿੱਤਾਦਾ ਜੀ ਹਵਾਲਾ ਤੇ ਹੈਗੀਆਂ ਨੇ ਜੀ ਜੋ ਦੋਸ਼ੀਆਂ ਵਾਸਤੇ ਕੋਈ ਹਵਾਲਾ ਚ ਨਹੀਂ ਭਾਲਿਆ ਉਹਨਾਂ ਨੂੰ ਕੁਰਸੀਆਂ ਉੱਤੇ ਭਾਲਿਆ ਦਾ ਇਹੀ ਜੀ ਜਦੋਂ ਮੈਂ ਅੱਗੇ ਆਂ ਜੀ ਮੈਨੂੰ ਇਹਨਾਂ ਨੇ